ਇੱਕ ਟੈਂਪਰੇਰੀ ਵੇਅਰ ਹਾਊਸ ਕਹਿ ਸਕਦੇ ਹਾਂ, ਗਡਾਊਨ ਕਹਿ ਸਕਦੇ ਹਾਂ, ਜਿਹਦੇ ਵਿੱਚ ਲਾਈਟ ਦਾ ਇੰਤਜ਼ਾਮ ਕੀਤਾ ਗਿਆ ਸੀ। ਨੇੜੇ ਕੋਈ ਮਕਾਨ ਦੁਕਾਨ ਨਹੀਂ ਤੇ ਇੱਕ ਐਂਟਰੀ ਸੀ ਤੇ ਅੱਗੇ ਅਸੀਂ ਦੋ, ਇੱਕ ਅੱਗੇ ਇੱਕ ਪਿੱਛੇ ਗਾਰਡ ਲਾਈ ਸੀ ਤੇ ਉਹ ਲਾ ਕੇ ਗਾਰਡ ਤੇ ਉਹਦੇ ਵਿੱਚੋਂ ਚਾਰ ਸੌ ਤਰਾਨਵੇਂ ਚਾਰ ਸੌ ਤਿਰਾਨਵੇਂ ਜਿਹੜੀਆਂ ਟਰੈਕਟਰ ਟਰਾਲੀਆਂ ਜਿਹੜੇ ਕਿਸਾਨ ਇੱਥੋਂ ਲੈ ਗਏ। ਥਾਣਾ ਖਨੌਰੀ ਤੇ ਜਿਹੜਾ ਪਟਿਆਲੇ ਦਾ ਥਾਣਾ ਪਾਤੜਾਂ ਇੱਥੇ ਲੱਗਦਾ, ਸਾਡੇ ਇੰਨੇ ਦੋਨੇ ਥਾਣਿਆਂ ਦੇ ਵਿੱਚ ਅੱਜ ਤੱਕ ਵੀ ਇੱਕ ਵੀ ਸਿੰਗਲ ਕੰਪਲੇਂਟ ਇੱਥੋਂ ਸਮਾਨ ਚੋਰੀ ਕਰਨ ਦੀ ਤੇ ਜਾਂ ਆਸੇ-ਪਾਸੇ ਲਿਜਾਣ ਦੀ ਨਹੀਂ ਪਾਈ ਗਈ।
ਆਈਜੀ ਮਨਦੀਪ ਸਿੰਘ ਸਿੱਧੂ ਸਾਹਿਬ ਨੇ ਇਹ ਬਿਆਨ ਦੇਣ ਸਮੇਂ ਸੋਚਿਆ ਵੀ ਨਹੀਂ ਹੋਣਾ ਕਿ ਕੁਝ ਦਿਨ ਬਾਅਦ ਉਹਨਾਂ ਦੇ ਹੀ ਇੱਕ ਮੁਲਾਜ਼ਮ ਤੇ ਟਰਾਲੀ ਚੋਰੀ ਕਰਨ ਦੇ ਇਲਜ਼ਾਮ ਲੱਗ ਜਾਣਗੇ। ਜੀ ਹਾਂ, ਪੰਜਾਬ ਪੁਲਿਸ ਤੇ ਰਿਸ਼ਵਤਖੋਰ, ਆਕੜਖੋਰ, ਮੁਫਤਖੋਰ ਤੇ ਹੋਰ ਵੀ ਬੜਾ ਕੁਝ ਹੋਣ ਦੇ ਇਲਜ਼ਾਮ ਅਕਸਰ ਲੱਗਦੇ ਰਹਿੰਦੇ ਨੇ, ਪਰ ਸ਼ਾਇਦ ਪਹਿਲੀ ਵਾਰ ਟਰਾਲੀ ਚੋਰ ਹੋਣ ਦੇ ਇਲਜ਼ਾਮ ਲੱਗੇ ਨੇ। ਦਰਅਸਲ ਬੀਤੇ ਦਿਨੀ ਜਦੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ, ਤਾਂ ਉਦੋਂ ਪੁਲਿਸ ਨੇ ਕਿਸਾਨਾਂ ਦੀਆਂ ਟਰਾਲੀਆਂ ਨੂੰ ਇੱਕ ਆਰਜ਼ੀ ਗੋਦਾਮ ਬਣਾ ਕੇ ਉੱਥੇ ਖੜਾ ਕਰ ਦਿੱਤਾ ਸੀ। ਕਿਹਾ ਗਿਆ ਸੀ ਕਿ ਕੋਈ ਵੀ ਕਿਸਾਨ ਟਰਾਲੀ ਦੇ ਦਸਤਾਵੇਜ਼, ਆਪਣਾ ਆਧਾਰ ਕਾਰਡ ਜਾਂ ਹੋਰ ਜ਼ਰੂਰੀ ਦਸਤਾਵੇਜ਼ ਨਾ ਹੋਣ ਦੀ ਸੂਰਤ ਵਿੱਚ ਆਪਣੇ ਨਾਲ ਗਵਾਹ ਲਿਆ ਕੇ ਉਹਨਾਂ ਦੇ ਵੀ ਆਧਾਰ ਕਾਰਡ ਵਿਖਾ ਕੇ ਟਰਾਲੀ ਲੈ ਜਾ ਸਕਦਾ ਹੈ। ਵੀਹ ਤਰੀਕ ਨੂੰ ਇੱਕ ਕਿਸਾਨ ਇਸੇ ਗੋਦਾਮ ਵਿੱਚ ਆਪਣੀ ਟਰਾਲੀ ਲੈਣ ਲਈ ਪਹੁੰਚਿਆ, ਪਰ ਉਸ ਦੀ ਟਰਾਲੀ ਗਾਇਬ ਸੀ। ਮਾਮਲਾ ਪੁਲਿਸ ਕੋਲ ਪਹੁੰਚਿਆ। ਪੁਲਿਸ ਵਾਲੇ ਵੀ ਸੋਚਾਂ ਵਿੱਚ ਪੈ ਗਏ ਕਿ ਪੁਲਿਸ ਵੱਲੋਂ ਲਾਏ ਇਸ ਯਾਰਡ ਵਿੱਚ ਟਰਾਲੀ ਕਿਵੇਂ ਚੋਰੀ ਹੋ ਗਈ। ਰਿਕਾਰਡ ਖੰਗਾਲੇ ਗਏ, ਪਤਾ ਲੱਗਿਆ ਕਿ ਪੰਜਾਬ ਪੁਲਿਸ ਦਾ ਇੱਕ ਸਿਪਾਹੀ ਆਪਣੇ ਅਤੇ ਆਪਣੇ ਇੱਕ ਜਾਣਕਾਰ ਦਾ ਆਧਾਰ ਕਾਰਡ ਵਿਖਾ ਕੇ ਆਪਣੇ ਨਾਲ ਲੈ ਗਿਆ, ਯਾਨੀ ਕਿ ਸਿਪਾਹੀ ਸਾਹਿਬ ਹੀ ਟਰਾਲੀ ਚੋਰ ਨਿਕਲੇ। ਜੀ ਹਾਂ, ਅਧਿਕਾਰੀਆਂ ਵੱਲੋਂ ਸਿਪਾਹੀ ਸਾਹਿਬ ਨੂੰ ਫੋਨ ਲਾਇਆ ਗਿਆ, ਜਨਾਬ ਟਰਾਲੀ ਲੈ ਕੇ ਪਹੁੰਚੇ ਅਤੇ ਫਿਰ ਕਿਸਾਨਾਂ ਨੂੰ ਦੇਣ ਲੱਗੇ ਸਫਾਈਆਂ ਕਿ ਉਸ ਨੂੰ ਤਾਂ ਇੱਕ ਮੱਖਣ ਨੇ ਆਪਣਾ ਆਧਾਰ ਕਾਰਡ ਭੇਜ ਕੇ ਵੀਡੀਓ ਰਾਹੀਂ ਕਾਲ ਕਰਕੇ ਟਰਾਲੀ ਲੈ ਜਾਣ ਨੂੰ ਕਿਹਾ ਸੀ।
ਆਹ ਤੁਹਾਡੇ ਸਾਹਮਣੇ ਖੜਾ ਹੋਇਆ ਹੋਇਆ, ਸ਼ਰਟ ਪੈਂਟ ਸ਼ਰਟ ਪਾਈ ਹੋਈ ਆ, ਆ ਦੇਖ ਲਓ, ਪੱਗ ਬੰਨੀ ਹੋਈ, ਇੱਧਰਲੇ ਪਾਸੇ ਮੰਗਦੀ ਤੇ ਪੰਜ ਛਾਪਿਆ ਹੋਇਆ, ਇਹੀ ਉਹ ਪੁਲਿਸ ਵਾਲਾ ਗਾ, ਲੋਕਲ ਸਤਰਾਣੇ ਦਾ ਰਹਿਣ ਵਾਲਾ।
ਇਹ ਸਤਰਾਣੇ ਤੋਂ ਭਾਣਜਾ ਸਾਡਾ।
ਬਿਜ਼ਨਸ ਕਰਦੇ ਆ, ਇੱਥੇ ਵੀ ਕਰਦੇ ਆ।
ਹਾਂ, ਫਿਰ ਜੇ ਉਹ ਬੰਦਿਆਂ ਨੇ ਮੈਨੂੰ ਵਰਤਿਆ ਇਸ ਤਰੀਕੇ, ਹੁਣ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀ।
ਮੈਂ ਗੱਲ ਉਹਨੂੰ ਛੱਡ ਦੇ, ਉਹਨੂੰ ਪਾਸੇ ਕਰ ਦਿਓ, ਉਹ ਗੱਲ ਨੂੰ ਛੱਡੋ।
ਸੁਣੋ ਗੱਲ, ਜਦੋਂ ਉਹ ਲਿਖਣ ਲੱਗਾ ਨਾ, ਕਹਿੰਦਾ ਯਾਰ ਆਹ ਵੇਖੋ, ਆਹ ਮੁੰਡੇ ਦਾ ਮੱਖਣ ਨਾਂ ਹੈ, ਮੇਰਾ ਕੋਈ ਕਿੱਥੋਂ ਦਾ ਇਹ? ਬੋਹੇ ਦਾ ਮੱਖਣ ਆ। ਉਹਨੇ ਮੈਨੂੰ ਭੇਜਿਆ ਆਪਦਾ ਚਮਕੌਰ ਸਿੰਘ, ਅਸੀਂ ਇਹਨੂੰ ਮੱਖਣ ਕਹਿੰਦੇ ਆ, ਬੋਹੇ ਦਾ। ਠੀਕ ਹੈ, ਉਹਨੇ ਮੈਂ ਕਿਹਾ ਯਾਰ ਆਧਾਰ ਕਾਰਡ ਭੇਜ ਦੇ ਤਾਂ ਟਰਾਲੀ ਦੇਣਗੇ। ਫਿਰ ਉਹਨੂੰ ਵੀਡੀਓ ਕਾਲ ਕਰਕੇ ਵਿਖਾਈ ਆ ਛੇ ਉਨੱਤੀ ਤੇ।
ਮੇਰੇ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਨਾ ਤਾਂ ਮੈਂ ਤੁਹਾਡੇ ਅੱਗੇ ਆਉਂਦਾ ਸੀ, ਨਾ ਮੈਂ ਤੁਹਾਨੂੰ ਸੈਟੀਸਫਾਈ ਕਰਾ ਸਕਦਾ ਸੀ।
ਤੁਸੀਂ ਤੁ- ਤੁਸੀਂ ਫਰੈਸ਼ ਹੋ, ਮੈਂ ਕਹਿੰਦਾ ਇਸ ਮਸਲੇ 'ਚ ਤੁਹਾਨੂੰ ਨਹੀਂ ਪਤਾ, ਤੁਹਾਨੂੰ ਕਿਸੇ ਨੇ ਕਹਿਤਾ।
ਹਾਂ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਹਾਡਾ ਦੇਣਦਾਰ ਮੈਂ ਹਾਂ।
ਨਹੀਂ, ਉਹ ਤੁਸੀਂ ਛੱਡੋ, ਤੁਸੀਂ ਉਹ ਸਾਈਡ ਤੇ ਜਿਹੜੀ
ਫਿਰ ਮੈਂ ਉਹਨੂੰ ਦੋ ਵੱਜ ਕੇ ਚਾਰ ਮਿੰਟ ਤੇ ਹੁਣ ਫੋਨ ਕਰਕੇ ਉਹ ਗਾਲਾਂ ਕੱਢੀਆਂ। ਮੈਂ ਕਿਹਾ ਵੀ ਜੀ ਮੇਰਾ ਹਾਂ
ਭਾਈ ਜੀ, ਇਹ ਇਹ ਗੱਲ ਨੂੰ ਛੱਡ ਦਿਓ, ਮੇਰੀ ਗੱਲ ਸੁਣੋ, ਤੁਸੀਂ ਆਹ ਗੱਲ ਨੂੰ ਭੁੱਲੋ ਆਪਦੀ। ਮੇਰੀ ਮੇਰੀ ਗੱਲ ਸੁਣੋ, ਜਦੋਂ ਬੰਦਾ ਉਹ ਟਰਾਲੀ ਲੈ ਗਿਆ,
ਚਲੋ ਹੁਣ ਛੱਡੋ, ਤੁਸੀਂ ਇੱਕ ਗੱਲ ਦੱਸੋ।
ਹੂੰ
ਉਹਦੀ ਟਰਾਲੀ ਨਹੀਂ ਸੀ, ਉਹ ਤੁਹਾਨੂੰ ਫੋਨ ਕਰਦਾ, ਬਾਈ ਜੀ ਗਲਤ ਫ- ਟਰਾਲੀ ਸਾਡੇ ਕੋਲੋਂ ਆ ਗਈ, ਤੁਸੀਂ ਜਾ ਕੇ ਮੁਲਾਜ਼ਮਾਂ ਨੂੰ ਕਹੋ ਸਾਡੀ ਟਰਾਲੀ ਦਿਓ, ਇਹ ਟਰਾਲੀ ਵਾਪਸ ਲੈ ਕੇ ਇਹ ਮੇਰੇ ਤੁਹਾਨੂੰ ਤੁਰ ਗਈ ਆ।
ਨਹੀਂ ਕੀਤਾ। ਹਾਂ, ਇਹ ਤਾਂ ਹੁਣ ਪਤਾ ਲੱਗਾ ਨਾ। ਸੁਣੋ ਮੇਰੀ ਸੁਣੋ ਸੁਣੋ ਮੇਰੀ ਇੱਕ ਮਿੰਟ, ਇੱਥੇ ਮੇਰੀ ਗੱਲ ਸੁਣੋ।
ਅੱਜ ਕਿੰਨਾ ਟਾਈਮ ਹੋ ਗਿਆ ਉਹਨੂੰ? ਚੌਵੀ ਅੜਤਾਲੀ।
ਜੇ ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ, ਹੈਗੇ ਤਾਂ ਚੋਰ ਸੀ, ਮੈਨੂੰ ਵਰਤ ਗਏ।
ਅੱਛਾ, ਤਾਂ ਸਾਰਾ ਸਿਆਪਾ ਚਮਕੌਰ ਸਿੰਘ ਉਰਫ ਮੱਖਣ ਦਾ ਪਾਇਆ ਹੋਇਆ ਹੈ, ਪਰ ਇਧਰ ਮੱਖਣ ਤਾਂ ਸਿਪਾਹੀ ਸਾਹਿਬ ਨੂੰ ਫੋਨ ਲਾ ਕੇ ਦੁਹਾਈ ਦੇਈ ਜਾਂਦਾ ਹੈ ਕਿ ਭਾਈ ਮੈਨੂੰ ਕਿਉਂ ਫਸਾਇਆ ਹੋਇਆ ਹੈ, ਮੇਰਾ ਤਾਂ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਅਤੇ ਕਥਿਤ ਤੌਰ ਤੇ ਅੱਗੇ ਸਿਪਾਹੀ ਸਾਹਿਬ ਆਪ ਕਹਿ ਰਹੇ ਨੇ ਕਿ ਤੂੰ ਆਪਣਾ ਫੋਨ ਬੰਦ ਕਰ ਲੈ। ਵਕਤ ਤਾਂ ਹੁਣ ਪੈ ਗਿਆ, ਨਜਿੱਠਣਾ ਤਾਂ ਪੈਣਾ ਹੀ ਹੈ।
ਹੈਲੋ।
ਹਾਂ ਮੱਖਣ।
ਹਾਂ ਵੀਰ।
ਹਾਂ ਹਾਂ ਹੁਣ ਦੱਸ।
ਮੈਂ ਕਿਹਾ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਨੇਗੇ ਮੇਰੇ ਨੰਬਰ ਤੇ।
ਤੂੰ ਤੂੰ ਇੰਜ ਕਰ, ਤੂੰ ਫੋਨ ਕਰ ਲੈ ਬੰਦ।
ਵੀਰ, ਮੈਂ ਫੋਨ ਕਿਵੇਂ ਬੰਦ ਨਹੀਂ ਨਾ ਕਰਦਾ, ਮੈਂ ਤਾਂ ਕੰਮ ਲੱਗਾ ਯਾਰ ਉਧਰ ਭਰਤ ਭੁਰਤ ਪਾਉਂਦੇ ਯਾਰ, ਬ- ਮੇਰੀ ਵੀ ਸਮਝ ਯਾਰ ਗੱਲ, ਮੈਂ ਫ- ਫੋਨ ਬੰਦ ਕਰਕੇ ਮੈਂ ਸਗੋਂ ਚੋਰ ਬਣਦਾ ਫਿਰ ਖਾਮਖਾ।
ਮੇਰੀ ਮੇਰੀ ਸੁਣ ਲੈ ਗੱਲ, ਮੈਂ ਸਾਰਾ ਕੁਝ ਕਰਦਾ ਹੀ ਪਿਆ ਨਾ।
ਤੁਸੀਂ ਹੈ ਕਿੱਥੇ ਹੋ ਅੱਜ?
ਮੈਂ ਇਸ ਟਾਈਮ ਪਟਿਆਲੇ ਆ।
ਅੱਛਾ।
ਹਾਂ।
ਇਹਦਾ ਯਾਰ ਵੀ ਤੂੰ ਵੀ ਖੁ- ਖੁਦ ਵੀ ਕਹਿ ਸਕਦਾ ਨਾ, ਜੇ ਤੂੰ ਤੂੰ ਵੀ ਸੋਚੇ ਵੀ ਯਾਰ ਵੀ ਮੈਂ ਉਹਦੇ ਤੋਂ ਬੰਦੇ ਤੋਂ ਆਧਾਰ ਕਾਰਡ ਮੰਗਿਆ, ਬੰਦੇ ਨੇ ਆਧਾਰ ਕਾਰਡ ਮੈਨੂੰ ਭੇਜਤਾ, ਨਾ ਉਹਨੂੰ ਮੈਂ ਦੱਸਿਆ ਵੀ ਮੈਂ ਕੀ ਕੰਮ ਕਰਨਾ ਹੈ।
ਮੇਰੀ ਮੇਰੀ ਗੱਲ ਮੇਰੀ ਗੱਲ ਤੇ ਸੁਣ ਲੈ ਸਾਰੀ ਹੁਣ।
ਹਾਂ।
ਇੱਕ ਮਿੰਟ, ਮੈਂ ਨਾ ਤੈਨੂੰ ਬੈਕ ਕਾਲ ਕਰਦਾ, ਵਿੱਚ ਫੋਨ ਆਉਂਦਾ ਕਿਸੇ ਹੋਰ।
ਆਹ ਆਪਣਾ ਮੈਨੂੰ ਦੋ ਨੰਬਰਾਂ ਤੋਂ ਫੋਨ ਆਏ ਨੇ, ਤੁਸੀਂ ਦਿੱਤਾ ਕਿਸੇ ਨੂੰ ਨੰਬਰ?
ਨੰਬਰ ਤਾਂ ਤੇਰਾ ਲਿਖਿਆ ਲਿਖਿਆ ਹੀ ਹੈ, ਤੂੰ ਫੋਨ ਕਰ ਦੇ ਬੰਦ।
ਯਾਰ ਮੈਂ ਕੰਮ ਲੱਗਿਆ ਵੀਰ, ਮੈਨੂੰ ਬਿਨਾਂ ਗੱਲ ਤੇ ਹੀ ਵਕਤ ਪਾਤਾ ਯਾਰ।
ਚੱਲ ਕੋਈ ਨੀ, ਵਕਤ ਤੇ ਵਕਤ ਮੱਖਣ ਨੂੰ ਪੈ ਗਿਆ ਤੇ ਵਕਤ ਨਜਿੱਠਣਾ ਤੇ ਹੈ ਹੀ।
ਜੀ ਹਾਂ, ਵਕਤ ਤਾਂ ਹੁਣ ਪੈ ਗਿਆ, ਕਿਉਂਕਿ ਮੁਲਾਜ਼ਮ ਸਾਹਿਬ ਤੇ ਪਰਚਾ ਵੀ ਪੈ ਗਿਆ ਬਕਾਇਦਾ ਚੋਰੀ ਦਾ। ਐਸਐਸਪੀ ਸੰਗਰੂਰ ਸਰਤਾਜ ਸਿੰਘ ਦਾ ਕਹਿਣਾ ਸੀ ਕਿ ਟਰਾਲੀ ਚੋਰੀ ਹੋਣ ਦੇ ਮਾਮਲੇ ਵਿੱਚ ਕਿਸਾਨਾਂ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਜਾਂਚ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਦੇ ਖਿਲਾਫ ਚੋਰੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਐਸਐਸਪੀ ਸਰਤਾਜ ਸਿੰਘ ਦਾ ਕਹਿਣਾ ਸੀ ਕਿ ਵੀਹ ਤਰੀਕ ਤੋਂ ਟਰਾਲੀ ਗਾਇਬ ਸੀ, ਜਦੋਂ ਸਾਰੀ ਜਾਂਚ ਪੜਤਾਲ ਹੋਈ ਤਾਂ ਮੁਲਾਜ਼ਮ ਸਾਹਿਬ ਚੌਵੀ ਤਰੀਕ ਨੂੰ ਟਰਾਲੀ ਵਾਪਸ ਕਰ ਗਏ ਅਤੇ ਹੁਣ ਇਸ ਮਾਮਲੇ ਵਿੱਚ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਅ, ਇਹ ਸਾਡਾ ਜਿਹੜਾ ਜੀ ਯਾਰਡ ਬਣਿਆ ਸੀਗਾ ਡੈਜ਼ਿਗਨੇਟਿਡ, ਸਾਰਾ ਟਰੈਕਟਰ, ਟਰਾਲੀ, ਸਾਜੋ ਸਮਾਨ ਤੇ ਹੋਰ ਚੀਜ਼ਾਂ ਲਈ ਜੋ ਖਨੌਰੀ ਬਾਰਡਰ ਦੇ ਮੋਰਚੇ ਵਿੱਚੋਂ ਸਮਾਨ ਸੀਗਾ, ਉਸ ਦੇ ਅ, ਉਸ ਪਾਸਿਓਂ ਸਾਨੂੰ ਇੱਕ ਖਬਰ ਆਈ ਕਿ ਇੱਕ ਟਰਾਲੀ ਜੋ ਹੈ ਉੱਥੋਂ ਮਿਸਿੰਗ ਹੈ। ਅਸੀਂ ਡਿਟੇਲ ਦੇ ਵਿੱਚ ਸਾਡੇ ਜਿਹੜੇ ਲੋਕਲ ਪੁਲਿਸ, ਪਾਤੜਾਂ ਹਲਕੇ ਦੀ ਪੁਲਿਸ ਸੀ, ਉਹ ਇਹ ਸਾਰੇ ਉੱਥੇ ਗਾਰਡ ਵੀ ਲਗਾਏ ਹੋਏ ਸੀ। ਉਹਨਾਂ ਨੇ ਉੱਥੇ ਚੌਵੀ ਘੰਟੇ ਦਾ ਹੈਲਪ ਡੈਸਕ ਲਾਇਆ ਹੋਇਆ ਸੀ, ਜਿਸ ਦੇ ਵਿੱਚ ਆਧਾਰ ਕਾਰਡ, ਗਵਾਹਾਂ ਦੇ ਸਾਈਨ, ਸਾਰੇ ਸਾਜੋ ਸਮਾਨ ਦੀ ਲਿਸਟ ਤੇ ਸਭ ਕੁਝ ਰਿਕਾਰਡ ਕੀਤਾ ਜਾਂਦਾ ਸੀ। ਉੱਥੋਂ ਪਤਾ ਚੱਲਿਆ ਕਿ ਇਹ ਵੀਹ ਤਰੀਕ ਦੀ ਟਰਾਲੀ ਮਿਸ ਸੀ ਜੋ ਕੋਈ ਲੈ ਕੇ ਗਿਆ, ਤੇ ਜਦੋਂ ਟਰੇਸ ਹੋਇਆ ਤਾਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਪਟਿਆਲਾ ਵਿੱਚ ਹੀ ਪੋਸਟਡ ਸੀ, ਉਹ ਇਹ ਲੈ ਕੇ ਗਿਆ ਸੀ। ਚੌਵੀ ਤਰੀਕ ਨੂੰ ਇਹ ਟਰਾਲੀ ਵਾਪਸ ਉਸ ਯਾਰਡ ਵਿੱਚ ਬਰਾਮਦ ਵੀ ਕਰ ਲਿੱਤੀ ਗਈ ਸੀ, ਵਾਪਸ ਉਹ ਲੈ ਆਏ ਸੀ। ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਸੀ, ਉਸ ਦੇ ਤਹਿਤ ਫਿਰ ਪਾਤੜਾਂ ਪੁਲਿਸ ਨੇ ਇੱਕ ਉਣੰਜਾ ਨੰਬਰ ਐਫ ਆਈ ਆਰ ਉਸ ਸੰਬੰਧਿਤ ਮੁਲਾਜ਼ਮ ਦੇ ਖਿਲਾਫ ਕੀਤੀ ਹੈ ਤੇ ਹਲੇ ਅੱਗੇ ਤਫਤੀਸ਼ ਜਾਰੀ ਹੈ।
ਹੁਣ ਤੁਸੀਂ ਦੱਸੋ ਕੀ ਕਹੀਏ? ਇੱਕ ਪਾਸੇ ਕਰਨਲ ਨਾਲ ਕੁੱਟਮਾਰ ਹੋਣ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਨੂੰ ਹਾਈ ਕੋਰਟ ਤੋਂ ਝਾੜ ਤੋਂ ਬਾਅਦ ਝਾੜ ਪੈ ਰਹੀ ਹੈ। ਸੋਸ਼ਲ ਮੀਡੀਆ ਤੇ ਕਮੈਂਟਾਂ ਦੀ ਝੜੀ ਲੱਗੀ ਹੋਈ ਹੈ। ਉਸ ਦੀ ਤਾਂ ਗੱਲ ਹੀ ਛੱਡ ਦਿਓ, ਹੁਣ ਖਾਕੀ ਦੇ ਇੱਕ ਮੁਲਾਜ਼ਮ ਤੇ ਚੋਰੀ ਦਾ ਪਰਚਾ ਪਾ ਦਿੱਤਾ ਗਿਆ ਹੈ। ਕਿਸਾਨਾਂ ਦੀ ਟਰਾਲੀ ਚੋਰੀ ਕਰਨ ਦੇ ਇਲਜ਼ਾਮ ਲੱਗ ਗਏ ਨੇ। ਅਜਿਹੇ ਵਿੱਚ ਤੁਸੀਂ ਦੱਸੋ, ਜਦੋਂ ਤੱਕ ਪੁਲਿਸ ਵਿੱਚ ਅਜਿਹੀਆਂ ਕਾਲੀਆਂ ਭੇਡਾਂ ਨੇ ਤਾਂ ਲੋਕ ਕਿਵੇਂ ਪੁਲਿਸ ਤੇ ਭਰੋਸਾ ਕਰਨ, ਯਕੀਨ ਕਰਨ, ਮਾਣ ਕਰਨ? ਦੱਸੋ ਕੀ ਸਮਝੀਏ?
ਖਨੌਰੀ ਬਾਰਡਰ ਦੇ ਨੇੜੇ ਪੈਂਦੇ ਥਾਣਾ ਸੁਤਰਾਣੇ ਦਾ ਮਸਲਾ ਸਾਹਮਣੇ ਆਇਆ ਕਿ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਕਿਸੇ ਦੇ ਆਧਾਰ ਕਾਰਡ ਲੈ ਕੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀਆਂ ਉਹਨਾਂ ਨੂੰ ਆਪਦੇ ਕਿਸੇ ਗੁਪਤ ਜਗ੍ਹਾ ਦੇ ਉੱਤੇ ਰੱਖਿਆ ਗਿਆ। ਪਰ ਮਸਲਾ ਸਾਹਮਣੇ ਇਹ ਆਇਆ ਕਿ ਹੁਣ ਭਾਵੇਂ ਜਿਹਦਾ ਆਧਾਰ ਕਾਰਡ ਲੱਗਿਆ ਹੋਇਆ ਉਹਨੇ ਵੀ ਆਪਣਾ ਜਿਹੜਾ ਬਿਆਨ ਆਡੀਓ ਦੇ ਜ਼ਰੀਏ ਜਾਰੀ ਕੀਤਾ, ਗੱਲਬਾਤ ਕੀਤੀ ਹੈ ਕਿ ਇਹ ਮੇਰਾ ਕੋਈ ਇਸ ਦੇ ਵਿੱਚ ਹੱਥ ਨਹੀਂ ਹੈਗਾ, ਇਹ ਪੁਲਿਸ ਮੁਲਾਜ਼ਮ ਨੇ ਮੇਰਾ ਆਧਾਰ ਕਾਰਡ ਮੰਗਿਆ ਸੀ, ਉਸ ਆਧਾਰ ਕਾਰਡ ਦੇ ਜ਼ਰੀਏ ਜਿਹੜੀ ਟਰਾਲੀ ਹੈ ਇਹ ਲੈ ਕੇ ਗਏ ਸੀ। ਵੱਡੀ ਪੁਲਿਸ ਨਫਰੀ ਖਨੌਰੀ ਬਾਰਡਰ ਦੇ ਉੱਤੇ ਪਹੁੰਚਦੀ ਹੈ ਤੇ ਕਿਸਾਨਾਂ ਨੂੰ ਉੱਥੋਂ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ, ਪਰ ਉਹਨਾਂ ਦੇ ਸਮਾਨ ਦਾ ਰਾਖਾ ਕੌਣ? ਇਹ ਸਵਾਲ ਨੇ ਜਿਹੜੇ ਉੱਠਦੇ ਹੋਏ ਨਜ਼ਰ ਆਏ ਨੇ। ਹੁਣ ਜਿਹੜਾ ਤਾਜ਼ਾ ਮਸਲਾ ਸਾਹਮਣੇ ਆਇਆ, ਇੱਕ ਮੁਲਾਜ਼ਮ ਜੋ ਪੁਲਿਸ ਦੇ ਵਿੱਚ ਜੌਬ ਕਰਦਾ ਸੀ, ਮੁਲਾਜ਼ਮ ਤੇ ਉੱਤੇ ਐਫ ਆਈ ਆਰ ਦਰਜ ਹੋਈ ਆ, ਜਿਹਦੇ ਵਿੱਚ ਐਸ ਐਸ ਪੀ ਸੰਗਰੂਰ ਨੇ ਬਿਆਨ ਵੀ ਦਿੱਤਾ ਹੈ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.